ਪਰਚੇ ਸਾਡੇ ਤੇ ਉਹਨਾਂ ਨੇਤਾਵਾਂ ਨੂੰ, ਰਾਜਨੀਤਿਕ ਨੇਤਾਵਾਂ ਨੂੰ ਖੁਸ਼ ਕਰਨ ਦੇ ਲਈ ਕੀਤੇ ਆ ਕਿ ਦੇਖੋ ਜੀ, ਅਸੀਂ ਜਿਹੜੇ ਜਿਹੜੇ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ ਵੀ ਆਪਣਾ ਸਰਬਜੀਤ ਰਾਏ, ਐਸਐਸਪੀ, ਡੀਸੀ ਬਿਲਕੁਲ ਰਲੇ ਹੋਏ ਨੇ, ਤੁਸੀਂ ਸਾਡੇ ਨਾਲ ਸਮਝੌਤਾ ਕਿਉਂ ਕਰਦੇ ਹੋ?
ਕਿਹੜੇ ਆ?
ਇਹ ਇੱਕ ਸਾਜ਼ਿਸ਼ ਦੇ ਤਹਿਤ ਇੱਕ ਪਲਾਨ ਕੀਤਾ ਬਈ ਕੋਟਲੀ ਨੂੰ ਠੋਕੋ, ਬਈ ਜੇ ਕੋਟਲੀ ਨੂੰ ਨਾ ਠੋਕਿਆ, ਕਿਉਂਕਿ ਲੋਕ ਹਿੱਤਾਂ ਦੀ ਗੱਲ ਕਰਦਾ, ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਵੀ ਬੋਲਦਾ।
ਹੂੰ ਕਿਉਂ ਠੋਕੋ?
ਇਹਨਾਂ ਨੇ ਪਿਛਲੇ ਦਿਨੀ ਕੀ ਕੀਤਾ, ਪੁਲਿਸ ਦੀਆਂ ਗੱਡੀਆਂ ਮੋਹਰੇ ਲਵਾ ਕੇ ਰਾਤ ਨੂੰ ਸੱਤ ਅੱਠ ਦਸ ਕੰਟੇਨਰ ਬਹੁਤ ਵੱਡਾ ਵੱਡਾ ਸਮਾਨ ਮਿੱਲ ਮਾਲਕਾਂ ਦੇ ਨਾਲ ਰਲ ਕੇ ਐਂਟਰ ਕਰਵਾ ਦਿੱਤਾ।
ਹੁਣ ਕੰਮ ਚੱਲ ਰਿਹਾ ਉੱਥੇ?
ਉੱਥੇ ਕੰਮ ਹਾਂ ਸਰਕਾਰ ਜਿਹੜੀ ਆ ਉਹ ਉਹ ਚਲਵਾ ਰਹੀ, ਅੱਜ ਦੀ ਤਰੀਕ 'ਚ ਵੀ ਚਲਾ ਰਹੀ, ਚੱਲ ਰਹੀ ਹੈ।
ਚੱਲ ਰਹੀ ਹੈ। ਫਿਰ ਫਿਰ ਤਾਂ ਤੁਹਾਡੇ ਉਹ ਪ੍ਰਦਰਸ਼ਨ ਨਾਕਾਮ ਰਹੇ, ਪਰ ਉਹ ਪ੍ਰਦਰਸ਼ਨ ਕਰਨ ਦੇ ਸਿਲੇ 'ਚ ਤੁਹਾਡੇ ਤੇ ਪਰਚੇ ਵੀ ਹੋ ਗਏ।
ਪੰਜਾਬ ਦੇ ਅੰਦਰ ਜਿੱਥੇ ਜਿੱਥੇ ਵੀ C N G ਪਲਾਂਟ ਲੱਗ ਰਹੇ ਆ, ਪੁਲਿਸ ਕਿੰਨਾ ਤਸ਼ੱਦਦ ਕਰ ਰਹੀ ਉਹਨਾਂ ਦੇ।
ਹੂੰ ਹੂੰ
ਇਹ ਧਰਤੀ ਦੇ ਅੰਦਰੋਂ ਇਹਨਾਂ ਨੇ ਪਤਾ ਨਹੀਂ ਕਿੰਨੇ ਲੀਟਰਸ ਰੋਜ਼ ਪਾਣੀ ਕੱਢਣਾ, ਉਹਨੂੰ ਰੀਸਾਈਕਲ ਕਰਨਾ, ਪੜ ਬਣ ਜਾਂਦੇ ਆ, ਉਹ ਫੇਰ ਥੱਲੇ ਪਾ ਕੇ ਸਾਰਾ ਉਹ ਖਰਾਬ ਕਰ ਦਿੰਦੇ ਹੈਗੇ ਆ।
ਕੱਢਣਾ ਹੈ, ਬੋਰਵੈਲ 'ਚ ਪਾਈ ਜਾਣਾ। ਹੂੰ
ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹ ਮਿੱਲ ਜਿਹੜੀ ਹੈ ਉਹ ਬਿਲਕੁਲ ਪਬਲਿਕ ਖੇਤਰ ਦੇ ਅੰਦਰ ਹੈ, ਆਬਾਦੀ ਦੇ ਅੰਦਰ ਹੈ।
ਜੀ ਹੂੰ
ਜਿਹੜੀ ਤੁਸੀਂ ਪੋਲਿਟਿਕਸ ਦੀ ਗੱਲ ਕੀਤੀ ਹੈ, ਮੈਂ ਇਹਦੇ 'ਚ ਇਕੱਲਾ ਨਹੀਂ ਆ, ਇਹਦੇ ਅੰਦਰ ਆਮ ਆਦਮੀ ਪਾਰਟੀ ਨੂੰ ਛੱਡ ਕੇ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਆਗੂ ਨੇ। ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰਦਾ। ਤੇ ਫਿਰ ਮੈਂ ਐਮਐਲਏ ਕਾਹਦੇ ਲਈ ਬਣਿਆ ਬਈ?
ਹੂੰ
ਲੋਕਾਂ ਨੇ ਮੈਨੂੰ ਵੋਟਾਂ ਪਾ ਕੇ ਪੰਜਾਹ ਹਜ਼ਾਰ ਮੈਨੂੰ ਐਮਐਲਏ ਬਣਾਇਆ, ਤੇ ਜੇ ਮੈਂ ਆਪਣੇ ਲੋਕਾਂ ਦੇ ਜੀਵਨ ਦੀ ਰਾਖੀ ਨਹੀਂ ਕਰਨੀ ਤਾਂ ਫਿਰ ਮੈਨੂੰ ਅਸਤੀਫਾ ਦੇ ਕੇ ਘਰ ਬੈਠ ਜਾਣਾ ਚਾਹੀਦਾ। ਦਿਲ ਦੀ ਆਵਾਜ਼ ਤੇ ਲੋਕਾਂ ਲਈ ਲੜਦਾ ਹੋਵੇ ਉਹ ਫਿਰ ਕਦੇ ਝੁਕਦਾ ਨਹੀਂ।
ਹੂੰ
ਜੇ ਵਿਅਕਤੀ
ਪਰ ਲੋਕਾਂ ਨੂੰ ਵੇਚ ਵੀ ਜਾਂਦੇ ਨੇ, ਲੋਕਾਂ ਦਾ ਵਿਸ਼ਵਾਸ ਵੇਚਦੇ ਲੀਡਰ ਆਪਾਂ ਹਜ਼ਾਰੇ ਦੇਖੇ ਨੇ ਅੱਜ ਤੋਂ ਪਹਿਲਾਂ।
ਬਿਲਕੁਲ ਤੁਸੀਂ ਜ਼ਿੰਦਗੀ ਚਲੀ ਜਾਏ ਲੇਕਿਨ C N G ਦਾ ਪਲਾਂਟ ਲੱਗਣ ਨਹੀਂ ਦੇਣਾ।
ਹੂੰ
ਗੈਰ ਸੰਵਿਧਾਨਕ ਤਰੀਕੇ ਵੀ ਅਪਣਾਉਣੇ ਪਏ ਤਾਂ ਜ਼ਰੂਰ ਅਪਣਾਵਾਂਗਾ।
ਸਤਿ ਸ਼੍ਰੀ ਅਕਾਲ ਜੀ, Punjabi Radio ਤੇ Punjabi ਟੀਵੀ ਯੂਐਸਏ ਵੇਖ ਸੁਣ ਰਹੇ ਹੋ ਤੁਸੀਂ। ਇਸ ਸਮੇਂ ਸਾਡੇ ਨਾਲ MLA Adampur Sukhwinder Singh Kotli ਹੁਣੀ ਮੌਜੂਦ ਨੇ। ਇਹਨਾਂ ਦੇ ਕੋਲ ਆਉਣ ਦਾ ਖਾਸ ਕਾਰਨ ਹੈ ਕਿਉਂਕਿ ਇਮਾਨਦਾਰੀ ਦਾ ਢਿੰਡੋਰਾ ਪਿੱਟਣ ਵਾਲੀ ਤੇ ਬਦਲਾਖੋਰੀ ਨੂੰ ਮੁੱਢੋਂ ਰੱਦ ਕਰਨ ਦੀਆਂ ਗੱਲਾਂ ਕਰਨ ਵਾਲੀ ਜਿਹੜੀ ਪਾਰਟੀ ਹੈ ਆਮ ਆਦਮੀ, ਉਹਨਾਂ ਦੇ ਰਾਜ ਦੇ ਵਿੱਚ ਡਿਵੈਲਪਮੈਂਟ ਦੇ ਨਾਂ ਤੇ ਪੰਜਾਬ 'ਚ ਅਲੱਗ-ਅਲੱਗ ਥਾਵਾਂ ਤੇ ਕਈ ਬਾਇਓਗੈਸ ਪਲਾਂਟ ਲੱਗਣੇ ਨੇ। ਉਹਨਾਂ ਨੂੰ ਲੈ ਕੇ ਵੱਖ-ਵੱਖ ਜਗ੍ਹਾ ਤੇ ਸੰਘਰਸ਼ ਵੀ ਹੋ ਰਿਹਾ ਹੈ ਤੇ ਉਹ ਸੰਘਰਸ਼ ਕਰ ਰਹੀਆਂ ਧਿਰਾਂ ਨੂੰ ਬਹੁਤ ਤਰ੍ਹਾਂ ਦੇ ਤਸੀਹੇ ਵੀ ਝੱਲਣੇ ਪੈ ਰਹੇ ਨੇ। ਇਸੇ ਵਿਚਾਲੇ ਜਦੋਂ ਇੱਕ ਐਮਐਲਏ ਆਪਣੇ ਲੋਕਾਂ ਲਈ ਖੜਨ ਦੀ ਗੱਲ ਕਰਦਾ ਹੈ, ਜਾਂ ਉਹਨੂੰ ਅਸੀਂ ਕਹਿ ਲਈਏ ਵੀ ਪੋਲਿਟਿਕਸ ਹੈ, ਕਿਉਂਕਿ ਉਹ ਆਪ ਦੱਸ ਸਕਦੇ ਨੇ ਕਿ ਮੈਂ ਪੋਲਿਟਿਕਸ ਕਰ ਰਿਹਾ ਜਾਂ ਫਿਰ ਮੈਂ ਲੋਕਾਂ ਦੇ ਲਈ ਖੜ ਰਿਹਾ। ਉਹਨਾਂ ਤੋਂ ਹੀ ਜਾਣਦੇ ਹਾਂ ਕਿ ਉਹਨਾਂ ਨੂੰ ਆਪਣੇ ਲੋਕਾਂ ਨਾਲ ਖੜਨ ਦਾ ਜਾਂ ਪੋਲਿਟਿਕਸ ਕਰਨ ਦਾ ਕੀ ਸਿਲਾ ਭੁਗਤਣਾ ਪਿਆ। ਉਹਨਾਂ ਕੋਲ ਚੱਲਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ।
ਪਾਇਓ ਚਾਨਣਾ ਕਿ ਇਹ ਤੁਹਾਨੂੰ ਸਿਲਾ ਕਾਹਦਾ ਮਿਲਿਆ? ਤੁਸੀਂ ਸੱਚੀ ਲੋਕਾਂ ਨਾਲ ਹੀ ਖੜ ਰਹੇ ਸੀ ਜਾਂ ਤੁਸੀਂ ਵੀ ਬਾਕੀ ਸਿਆਸਤਦਾਨਾਂ ਵਾਂਗੂ ਉਹੀ ਆਪਣੀਆਂ ਰੋਟੀਆਂ ਹੀ ਸੇਕਣੀਆਂ ਹੁੰਦੀਆਂ ਨੇ ਹਰੇਕ ਧਰਨੇ ਤੇ?
ਦੇਖੋ, ਪੰਜਾਬ ਦੇ ਅੰਦਰ ਤੁਸੀਂ ਦੇਖਿਆ, ਤੁਹਾਡੇ ਮਾਧਿਅਮ ਦੇ ਰਾਹੀਂ, ਤੁਹਾਡੇ ਚੈਨਲ ਦੇ ਰਾਹੀਂ ਪੂਰੀ ਦੁਨੀਆ ਨੇ ਦੇਖਿਆ ਕਿ ਪੰਜਾਬ ਦੇ ਅੰਦਰ ਜਿੱਥੇ-ਜਿੱਥੇ ਵੀ C N G plant ਲੱਗ ਰਹੇ ਹੈ, ਪੁਲਿਸ ਕਿੰਨਾ ਤਸ਼ੱਦਦ ਕਰ ਰਹੀ ਉਹਨਾਂ ਦੇ ਉੱਤੇ, ਲਾਠੀਆਂ ਚਲਾ ਰਹੀ, ਬੀਬੀਆਂ ਨੂੰ ਰਾਤਾਂ ਨੂੰ ਕੁੱਟ ਰਹੇ, ਤੰਬੂ ਟੈਂਟ ਪੱਟੇ ਜਾ ਰਹੇ ਆ, ਕਿਉਂਕਿ ਲੋਕ ਜਿਹੜੇ ਹੈ ਉਹ ਇਸ C N G plant ਦੀ ਲੱਗਣ ਤੋਂ ਬਾਅਦ ਦੀ ਸਥਿਤੀ ਨੂੰ ਚੰਗੀ ਤਰ੍ਹਾਂ ਜਾਣਦੇ ਆ ਕਿ ਇਸ ਪਲਾਂਟ ਦੇ ਲੱਗਣ ਦੇ ਨਾਲ ਜਿੱਥੇ ਐਨਵਾਇਰਮੈਂਟ ਦੇ ਉੱਤੇ ਬਹੁਤ ਵੱਡਾ ਅਸਰ ਹੋਏਗਾ, ਉੱਥੇ ਜ਼ਮੀਨੀ ਪਾਣੀ ਨੂੰ ਇਹ ਯੂਰੇਨੀਅਮ ਦੇ ਨਾਲ ਜਿਹੜਾ ਉਹ ਬਹੁਤ ਪ੍ਰਦੂਸ਼ਿਤ ਹੋਏਗਾ ਔਰ ਥੱਲੇ ਦਾ ਪਾਣੀ ਪੀਣ ਲਾਇਕ ਨਹੀਂ ਰਹੇਗਾ, ਕਈ ਚਲੇ ਜਾਏਗਾ।
ਹੂੰ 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 ਜਾਣਦੇ। ਹੂੰ ਕਈ ਕਈ ਕਿਲੋਮੀਟਰ ਦੇ ਘੇਰੇ ਹੂੰ
ਔਰ ਇਹ ਧਰਤੀ ਦੇ ਅੰਦਰੋਂ ਇਹਨਾਂ ਨੇ ਪਤਾ ਨਹੀਂ ਕਿੰਨੇ ਕੁ ਲੀਟਰਸ ਰੋਜ਼ ਪਾਣੀ ਕੱਢਣਾ, ਉਹਨੂੰ ਰੀਸਾਈਕਲ ਕਰਨਾ, ਉਹ ਫਿਰ ਆਲੇ ਦੁਆਲੇ ਕਿਤੇ ਜਗ੍ਹਾ ਤਾਂ ਹੁੰਦੀ ਨਹੀਂ, ਉਹਦੇ ਛੱਪੜ ਬਣ ਜਾਂਦੇ ਆ, ਉਹ ਫਿਰ ਥੱਲੇ ਪਾ ਕੇ ਸਾਰਾ ਉਹ ਖਰਾਬ ਕਰ ਦਿੰਦੇ ਹੈਗੇ ਆ।
ਕੱਢਣਾ ਹੈ, ਉਹ ਫਿਰ ਬੋਰਵੈਲ ਚ ਪਾਈ ਜਾਣ। ਹੂੰ
ਸੋ ਅਜਿਹਾ ਹੀ ਇੱਕ ਜਿਹੜਾ ਪਲਾਂਟ ਹੈ ਬਾਇਓ ਸੀ ਐਨ ਜੀ, ਉਹ ਆਦਮਪੁਰ ਹਲਕੇ ਦੀ ਭੋਗਪੁਰ ਖੰਡ ਮਿੱਲ ਹੈ, ਉਹਦੇ ਅੰਦਰ ਲੱਗ ਰਿਹਾ।
ਹੂੰ
ਔਰ ਸਾਨੂੰ ਸਭ ਤੋਂ ਵੱਡਾ ਇਹ ਇਤਰਾਜ਼ ਸੀ ਕਿ ਇਹ ਜ਼ਮੀਨ ਜਿਹੜੀ ਹੈ ਉਹ ਭੋਗਪੁਰ ਮਿੱਲ ਨੂੰ ਲੋਕਾਂ ਨੇ ਦਿੱਤੀ ਸੀ ਔਰ ਉਹਦੇ ਲਗਭਗ ਪੈਂਤੀ ਚਾਲੀ ਖੇਤਾਂ ਦੇ ਉੱਤੇ ਨਵੇਂ ਕੇਨ ਦੇ ਪ੍ਰੋਡਕਟ ਉਗਾਏ ਜਾਂਦੇ ਸੀ, ਜਾਣੀ ਇੱਕ ਰਿਸਰਚ ਸੈਂਟਰ ਦੇ ਰੂਪ 'ਚ ਉਹ ਚੱਲ ਰਿਹਾ ਸੀ ਔਰ ਲੋਕਾਂ ਨੂੰ ਫਿਰ ਉਹ ਕਿਸਾਨਾਂ ਨੂੰ ਦਿੱਤਾ ਜਾਂਦਾ ਸੀ ਗੰਨਾ ਉਗਾ ਕੇ।
ਜੀ
ਉਹ ਫਿਰ ਪ੍ਰੋਡਕਟ ਜਿਹੜਾ ਸੀ ਜਦੋਂ ਉਹਦੇ ਉਹਦੇ ਬਹੁਤ ਜ਼ਿਆਦਾ ਝਾੜ ਆਉਂਦਾ ਸੀ, ਉਹਦਾ ਫਿਰ ਮੁੱਲ ਜਿਹੜਾ ਅੱਛਾ ਮਿਲਦਾ ਸੀ। ਉਹ ਉਹ ਉਹਦੇ ਉਹਨੂੰ ਜਿਹੜਾ ਇੱਥੇ ਦੀ ਬੋਰਡ ਆਫ ਡਾਇਰੈਕਟਰ ਸੀ, ਉਹਨਾਂ ਨੇ ਸਮਝੌਤਾ ਕਰਕੇ ਇੱਕ C N G plant private agency ਨੂੰ ਜਿਹੜੀ ਉਹ ਜ਼ਮੀਨ ਵੀ ਦੇ ਦਿੱਤੀ।
ਹੂੰ
ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹ ਮਿੱਲ ਜਿਹੜੀ ਹੈ ਉਹ ਬਿਲਕੁਲ ਪਬਲਿਕ ਖੇਤਰ ਦੇ ਅੰਦਰ ਹੈ, ਆਬਾਦੀ ਦੇ ਅੰਦਰ ਹੈ, ਤੇ ਸਰਕਾਰ ਦੀ ਗਾਈਡਲਾਈਨਸ ਕਹਿੰਦੀ ਹੈ ਕਿ ਤਿੰਨ ਸੌ ਮੀਟਰ ਤੱਕ, ਕਮ ਸੇ ਕਮ ਤਿੰਨ ਸੌ ਮੀਟਰ ਤੱਕ ਉਹਦੇ ਲਾਗੇ ਕੋਈ ਆਬਾਦੀ ਨਹੀਂ ਹੋਣੀ ਚਾਹੀਦੀ, ਕੋਈ ਘਰ, ਕੋਈ ਕੁਝ ਵੀ ਨਹੀਂ ਹੋਣਾ ਚਾਹੀਦਾ।
ਹੂੰ ਜੀ।
ਉਹ ਤਾਂ ਬਿਲਕੁਲ ਜਮਾਂ ਹੀ ਮਤਲਬ ਪੰਜਾਹ ਜਿੱਦਾਂ ਸਾਡਾ ਘਰ ਇਹਦੇ ਤੋਂ ਬਾਹਰ ਤੇ ਤੱਕ ਕਹਿੰਦੇ ਆ,
ਵੈਸੇ ਉਹ ਦਰਸ਼ਕਾਂ ਲਈ ਜਾਣਕਾਰੀ ਲਈ ਵੀ ਆਪਾਂ ਦੱਸ ਦਈਏ, ਉਹ ਮਿੱਲ ਜਦੋਂ ਬਣੀ ਸੀ ਅੱਜ ਤੋਂ ਕਈ ਸਾਲ ਪਹਿਲਾਂ, ਉਦੋਂ ਬਾਹਰ ਹੀ ਸੀ ਇੱਕ ਤਰੀਕੇ ਦੀ, ਬਹੁਤ ਦੂਰ ਸੀ, ਪਰ ਹੁਣ ਵਸੋਂ ਵੱਧ ਰਹੀ ਹੈ ਤਾਂ ਉਹਦੇ ਆਲੇ ਦੁਆਲੇ ਬਹੁਤ ਸਾਰੀਆਂ ਦੁਕਾਨਾਂ, ਬਹੁਤ ਸਾਰਾ ਰਿਹਾਇਸ਼ੀ ਏਰੀਆ ਹੈ। ਇਸ ਕਰਕੇ ਉਹ ਮਿੱਲ ਹੁਣ ਇੱਕ ਤਰੀਕੇ ਦਾ ਸ਼ਹਿਰ ਦਾ ਹੀ ਹਿੱਸਾ ਬਣ ਗਿਆ, ਸ਼ਹਿਰ ਤੋਂ ਬਾਹਰ ਨਹੀਂ ਰਹੀ।
ਬਿਲਕੁਲ ਉਹ ਸ਼ਹਿਰ ਦਾ ਹਿੱਸਾ ਬਣ ਗਿਆ।
ਹੂੰ
ਤੇ ਅਸੀਂ ਜਿਹੜੀ ਉੱਥੇ ਮਿੱਲ ਲੱਗੀ ਹੋਈ ਆ ਨਾ, ਉਹ ਉਹਦਾ ਵੀ ਬਹੁਤ ਪ੍ਰਦੂਸ਼ਣ ਰੋਜ਼ ਇੰਨਾ ਨਿਕਲਦਾ, ਲੋਕਾਂ ਦੇ ਘਰਾਂ ਦੇ ਵਿੱਚ ਏਡੀ ਸਵਾਹ ਆਉਂਦੀ ਹੈ, ਬੱਚੇ ਬਿਮਾਰ ਹੋ ਰਹੇ ਨੇ, ਕੈਂਸਰ ਦੇ ਪੇਸ਼ੈਂਟ ਹੋ ਰਹੇ ਨੇ।
ਹੂੰ ਹੂੰ
ਇਹ ਜਿੱਦਾਂ ਮਾਲਵੇ ਦੇ ਅੰਦਰ ਕੈਂਸਰ ਫੈਲਿਆ ਨਾ, ਇਹ ਇਹ ਹੁਣ ਦੁਆਬੇ ਦੇ ਵਿੱਚ ਵੀ ਜਿਹੜਾ ਨਾ ਉਹ ਆ ਮਤਲਬ ਫੈਲ ਰਿਹਾ, ਇਸ ਇਹ ਬੂਟਾ ਲਾ ਰਹੇ ਨੇ।
ਟ੍ਰੇਨ ਜੀ ਗਾਂਹ ਬੂਟਾ ਲਾਤਾ।
ਇਸ ਕਰਕੇ ਜੇ ਅਸੀਂ ਇਸ ਚੀਜ਼ ਨੂੰ ਨਾ ਰੋਕ ਸਕੇ, ਇਹ ਮੇਰੀ ਲੜਾਈ ਨਹੀਂ ਹੈ, ਇਹ ਆਉਣ ਵਾਲੀ ਜਨਰੇਸ਼ਨ ਦੀ ਲੜਾਈ ਹੈ।
ਹੂੰ
ਜਿਸ ਤਰੀਕੇ ਦੇ ਨਾਲ ਦੂਸਰੇ ਲੋਕ ਨਾ ਵਿਦੇਸ਼ੀ ਸੌ ਸਾਲ ਦਾ ਪਲਾਨ ਕਰਦੇ ਸੀ ਹਾਂ ਠੀਕ ਹੈ, ਜਦੋਂ ਮਿੱਲ ਲੱਗੀ ਸੀ, ਅਸੀਂ ਤਾਂ ਕਹਿੰਦੇ ਆ C N G plant ਲਾਉਣੇ ਲਾਓ, ਤੁਸੀਂ ਬਾਹਰ ਜਾ ਕੇ ਜਿੱਥੇ ਬਾਹਰ ਲਾਉਣੇ ਆ, ਆਬਾਦੀ ਤੋਂ ਦੂਰ ਜਾ ਕੇ ਤੁਸੀਂ ਲਗਾ ਲਓ।
ਆਬਾਦੀ ਤੋਂ ਦੂਰ ਲਾਓ।
ਲੇਕਿਨ ਮੈਂ ਇਸ ਮਾਮਲੇ ਨੂੰ ਲੈ ਕੇ ਪਿਛਲੇ ਲਗਭਗ ਅੱਠ ਨੌਂ ਮਹੀਨੇ ਤੋਂ ਲਗਾਤਾਰ ਸੰਘਰਸ਼ ਕਰ ਰਿਹਾ। ਜਿਹੜੀ ਤੁਸੀਂ ਪੋਲਿਟਿਕਸ ਦੀ ਗੱਲ ਕੀਤੀ ਆ, ਮੈਂ ਇਹਦੇ 'ਚ ਇਕੱਲਾ ਨਹੀਂ ਆ, ਇਹਦੇ ਅੰਦਰ ਆਮ ਆਦਮੀ ਪਾਰਟੀ ਨੂੰ ਛੱਡ ਕੇ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਆਗੂ ਨੇ, ਸ਼੍ਰੋਮਣੀ ਅਕਾਲੀ ਦਲ ਦੇ ਵੀ ਨੇ, ਬੀਜੇਪੀ ਦੇ ਵੀ ਆਗੂ ਨੇ, ਬੀਐਸਪੀ ਦੇ ਵੀ ਆਗੂ ਨੇ, ਸਾਰੀਆਂ ਧਾਰਮਿਕ ਜਥੇਬੰਦੀਆਂ, ਮਾਰਕੀਟ ਐਸੋਸੀਏਸ਼ਨ, ਸ਼ਹਿਰ ਦਾ ਵਰਗ, ਪੂਰੀਆਂ ਕਿਸਾਨ ਜਥੇਬੰਦੀਆਂ ਇਹਨੂੰ ਲੜਾਈ ਲੜ ਰਹੀਆਂ ਨੇ।
ਹੂੰ ਹੂੰ ਕਿਸਾਨ ਜਥੇਬੰਦੀ।
ਹੁਣ ਇਹ ਆ ਕਿ ਜੇ ਅਸੀਂ ਆਪਣੀ ਜਨਰੇਸ਼ਨ ਬਚਾਉਣੀ ਹੈ, ਜੇ ਅਸੀਂ ਐਨਵਾਇਰਮੈਂਟ ਬਚਾਉਣਾ, ਅਸੀਂ ਜ਼ਮੀਨ ਦਾ ਪਾਣੀ ਬਚਾਉਣਾ, ਤਾਂ ਫਿਰ ਮੇਰੇ ਖਿਆਲ ਦੇ ਅੰਦਰ ਸਾਨੂੰ ਇਸ ਇਸ ਚੀਜ਼ ਦੀ ਲੜਾਈ ਜਿਹੜੀ ਆ ਉਹ ਲੜਨੀ ਚਾਹੀਦੀ ਆ।
ਹੂੰ
ਔਰ ਅਸੀਂ ਸਰ ਇਹ ਇੱਕ ਮਾਮਲਾ ਕੋਰਟ ਦੇ ਵਿੱਚ ਹੈ, ਪ੍ਰਸ਼ਾਸਨ ਦੇ ਨਾਲ ਸਾਡੀਆਂ ਮੀਟਿੰਗਸ ਹੋਈਆਂ, ਜ਼ਿਲ੍ਹੇ ਦਾ ਡੀਸੀ, ਜ਼ਿਲ੍ਹੇ ਦਾ ਐਸਐਸਪੀ, ਅਸੀਂ ਉਹਨਾਂ ਨੂੰ ਕਿਹਾ ਠੀਕ ਹੈ ਜੀ, ਮਾਮਲਾ ਕੋਰਟ ਦੇ ਅੰਦਰ ਪੈਂਡਿੰਗ ਹੈ।
ਹੂੰ
ਅਸੀਂ ਬਹੁਤ ਵਾਰੀ ਪ੍ਰਦਰਸ਼ਨ ਕੀਤਾ ਜੀਟੀ ਰੋਡ ਦੇ ਉੱਤੇ, ਹੋਰ ਆਸੇ-ਪਾਸੇ ਮਿੱਲਾਂ ਦੇ ਵਿੱਚ, ਜਲੰਧਰ, ਕਿਤੇ ਸਾਰੇ ਥਾਂ ਕਰਦੇ ਰਹੇ। ਮੁੱਖ ਮੰਤਰੀ ਸਾਹਿਬ ਦਾ ਘਿਰਾਓ ਕੀਤਾ ਜਿੱਦਣ ਉਹ ਜਲੰਧਰ ਆਏ ਸੀ, ਜਾ ਕੇ ਅਸੀਂ ਉਹਨਾਂ ਦਾ ਘਿਰਾਓ ਕੀਤਾ। ਬਹੁਤ ਲੰਬੇ ਮਤਲਬ ਜਾਣੀ ਇਹ ਇਹ ਪ੍ਰਦਰਸ਼ਨ ਜਿਹੜਾ ਉਹ ਹੋਇਆ।
ਹੂੰ
ਤੋ ਉਸ ਮਤਲਬ ਸਾਡੇ ਨਾਲ ਬੈਠ ਕੇ ਜ਼ਿਲ੍ਹੇ ਦਾ ਐਸਐਸਪੀ, ਡੀਸੀ ਸਮਝੌਤਾ ਕਰ ਗਿਆ ਕਿ ਠੀਕ ਆ ਬਈ ਮਾਮਲਾ ਕੋਰਟ ਅੰਦਰ ਪੈਂਡਿੰਗ ਆ।
ਹੂੰ ਕੀ ਕਹਿ ਗਿਆ?
ਅਸੀਂ ਉਹਨਾਂ ਨੂੰ ਕਿਹਾ ਕੰਮ ਬੰਦ ਕਰੋ ਜਿੰਨਾ ਚਿਰ ਕੋਰਟ ਦਾ ਕੋਈ ਫੈਸਲਾ, ਜੇ ਸਾਡੇ ਖਿਲਾਫ ਕੋਈ ਫੈਸਲਾ ਅਗੇਂਸਟ ਆਏਗਾ ਤਾਂ ਅਸੀਂ ਸੁਪਰੀਮ ਕੋਰਟ ਚਲੇ ਜਾਵਾਂਗੇ।
ਅੱਛਾ। ਹੂੰ
ਪਰ ਸਾਨੂੰ ਪਤਾ ਕਿ ਅਦਾਲਤਾਂ ਫੈਸਲੇ ਬੜੇ ਨਾਪ ਤੋਲ ਕੇ ਕਰਦੀਆਂ। ਐਨਵਾਇਰਮੈਂਟ ਦਾ ਮਾਮਲਾ, ਰੂਲ ਰੈਜੂਲੇਸ਼ਨ ਨੂੰ ਜਦੋਂ ਫੋਲੋ ਨਹੀਂ ਕਰਨਾ, ਸਾਡੇ ਖਿਲਾਫ ਫੈਸਲਾ ਆਉਣਾ ਹੀ ਨਹੀਂ।
ਹੂੰ
ਸਾਨੂੰ ਮਾਨਯੋਗ ਹਾਈ ਕੋਰਟ ਦੇ ਉੱਤੇ ਜਿਹੜਾ ਵਿਸ਼ਵਾਸ ਹੈ।
ਅੱਛਾ, ਹੁਣ ਹੁਣ ਇਹ ਦੱਸ ਦਿਓ ਜੀ।
ਮੈਂ ਕਹਿਣਾ ਚਾਹਨਾ ਕਿ ਜਦ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਕੰਮ ਰੋਕੋ, ਇਹਨਾਂ ਨੇ ਪਿਛਲੇ ਦਿਨੀ ਕੀ ਕੀਤਾ, ਪੁਲਿਸ ਦੀਆਂ ਗੱਡੀਆਂ ਮੂਹਰੇ ਲਵਾ ਕੇ ਰਾਤ ਨੂੰ ਸੱਤ ਅੱਠ ਦਸ ਕੰਟੇਨਰ ਬਹੁਤ ਵੱਡਾ ਵੱਡਾ ਸਮਾਨ ਮਿੱਲ ਮਾਲਕਾਂ ਦੇ ਨਾਲ ਰਲ ਕੇ ਐਂਟਰ ਕਰਵਾ ਦਿੱਤਾ।
ਹੂੰ
ਇਹਦਾ ਮਤਲਬ ਹੈ ਕਿ ਪ੍ਰਸ਼ਾਸਨ ਸਾਡੇ ਨਾਲ ਫਿਰ ਵਾਅਦਾ ਖਿਲਾਫੀ ਕਰ ਰਿਹਾ। ਰਾਤ ਨੂੰ ਮੈਨੂੰ ਫੋਨ ਆਇਆ,
ਤੇ ਕੋਰਟ ਦਾ ਨਹੀਂ ਉਸ ਤੇ ਕੋਈ ਫੈਸਲਾ ਆਇਆ ਵੀ ਇੱਥੇ ਸਟੇ ਲਾਈ ਜਾਵੇ ਜਾਂ ਕੁਝ ਹੋਰ?
ਜੇ ਜੇ ਮਾਮਲਾ ਕੋਰਟ ਦੇ ਅੰਦਰ ਪੈਂਡਿੰਗ ਆ, ਉਹਦੇ ਤੇ ਕੋਈ ਨਵਾਂ ਫੈਸਲਾ ਹੀ ਨਹੀਂ ਆਇਆ, ਤਾਂ ਇਹ ਤਾਂ ਇਹ ਤਾਂ ਦੋਨਾਂ ਤਰ੍ਹਾਂ 'ਚ ਕੰਪਰੋਮਾਈਜ਼ ਆ, ਪ੍ਰਸ਼ਾਸਨ ਔਰ ਪ੍ਰਦਰਸ਼ਨਕਾਰੀਆਂ ਦੇ ਵਿੱਚ, ਕਿ ਜੇ ਕੋਈ ਕੋਰਟ ਦਾ ਫੈਸਲਾ ਆ ਗਿਆ ਤਾਂ ਅਸੀਂ ਉਹਨੂੰ ਉਹਨੂੰ ਜਿਹੜਾ ਉਹ ਫੋਲੋ ਕਰਾਂਗੇ।
ਹਾਂ, ਠੀਕ ਹੈ, ਠੀਕ ਹੈ। ਹਾਂ। ਹੂੰ ਹੂੰ ਹੂੰ
ਰਾਤ ਨੂੰ ਲੋਕਾਂ ਨੇ ਰੌਲਾ ਪਾਇਆ, ਸੜਕਾਂ ਤੇ ਆਏ। ਮੈਂ ਕਿਹਾ ਨਹੀਂ, ਆਪਾਂ ਪ੍ਰਸ਼ਾਸਨ ਨਾਲ ਗੱਲ ਕਰਾਂਗੇ, ਸਵੇਰੇ ਐਸਐਸਪੀ ਕੋਲ ਜਾਵਾਂਗੇ, ਡੀਸੀ ਸਾਹਿਬ ਕੋਲ ਜਾਵਾਂਗੇ।
ਹੂੰ
ਅਸੀਂ ਉਹਨਾਂ ਦੇ ਕੋਲ ਗਏ ਔਰ ਉਹਨਾਂ ਨਾਲ ਅਸੀਂ ਗੱਲਬਾਤ ਕੀਤੀ, ਲੇਕਿਨ ਕੋਈ ਸੁਣਨ ਲਈ ਤਿਆਰ ਨਹੀਂ। ਫਿਰ ਵੀ ਅਸੀਂ ਕਹਿ ਕੇ ਆਏ ਕਿ ਜੇ ਤੁਸੀਂ ਦੋ ਦਿਨ ਤੱਕ ਕੰਮ ਬੰਦ ਨਾ ਕਰਵਾਇਆ ਤਾਂ ਫਿਰ ਅਸੀਂ ਆਪਣਾ ਪ੍ਰਦਰਸ਼ਨ ਜਿਹੜਾ ਕਰਾਂਗੇ।
ਹੁਣ ਜੀ, ਹੁਣ ਕੰਮ ਚੱਲ ਰਿਹਾ ਉੱਥੇ?
ਔਰ ਪ੍ਰਦਰਸ਼ਨ ਕਰ ਰਹੇ ਉੱਥੇ ਕੰਮ, ਹਾਂ ਸਰਕਾਰ ਜਿਹੜੀ ਆ ਉਹ ਉਹ ਚਲਵਾ ਰਹੀ, ਅੱਜ ਦੀ ਤਰੀਕ 'ਚ ਵੀ ਚਲਾ ਰਹੀ, ਚੱਲ ਰਹੀ ਹੈ।
ਚੱਲ ਰਹੀ ਹੈ। ਫਿਰ ਫਿਰ ਤਾਂ ਤੁਹਾਡੇ ਉਹ ਪ੍ਰਦਰਸ਼ਨ ਨਾਕਾਮ ਰਹੇ, ਪਰ ਉਹ ਪ੍ਰਦਰਸ਼ਨ ਕਰਨ ਦੇ ਸਿਲੇ 'ਚ ਤੁਹਾਡੇ ਤੇ ਪਰਚੇ ਵੀ ਹੋ ਗਏ।
ਇਹ ਇਹ ਮੈਂ ਤੁਹਾਡੇ ਨਾਲ ਗੱਲ ਸਪਸ਼ਟ ਕਰਨੀ ਚਾਹੁੰਦਾ ਕਿ ਉਸ ਤੋਂ ਬਾਅਦ ਜਦੋਂ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ, ਇਹ ਪਰਚੇ ਸਾਡੇ ਤੇ ਉਹਨਾਂ ਨੇਤਾਵਾਂ ਨੂੰ, ਰਾਜਨੀਤਿਕ ਨੇਤਾਵਾਂ ਨੂੰ ਖੁਸ਼ ਕਰਨ ਦੇ ਲਈ ਕੀਤੇ ਆ ਕਿ ਦੇਖੋ ਜੀ ਅਸੀਂ ਜਿਹੜੇ ਜਿਹੜੇ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ, ਪੰਜਾਬ ਦੀ ਸਰਕਾਰ, ਪੰਜਾਬ ਦਾ ਜ਼ਿਲ੍ਹੇ ਦਾ ਐਡਮਿਨਿਸਟ੍ਰੇਸ਼ਨ, ਐਸਪੀ ਆਪਣਾ ਸਰਬਜੀਤ ਰਾਏ, ਐਸਐਸਪੀ, ਡੀਸੀ ਬਿਲਕੁਲ ਰਲੇ ਹੋਏ ਨੇ।
ਹਾਂ। ਹੂੰ ਕਿਹੜੇ ਹਨ? ਹੂੰ
ਤੁਸੀਂ ਸਾਡੇ ਨਾਲ ਸਮਝੌਤਾ ਕਿਉਂ ਕਰਦੇ ਹੋ?
ਹੂੰ
ਤੁਸੀਂ ਫਿਰ ਅਸੀਂ ਪ੍ਰਦਰਸ਼ਨ ਕਰਕੇ ਕਹਿੰਦੇ ਜੀ ਤੁਸੀਂ ਰੋਡ ਜਾਮ ਕਰ ਦਿੱਤਾ।
ਹੂੰ
ਵੀ ਰੋਡ ਜਾਮ ਕਰਕੇ ਕੋਈ ਮਸਲੇ ਹੱਲ ਹੁੰਦੇ ਆ?
ਜੀ।
ਅਸੀਂ ਤਾਂ ਇਕੱਠੇ ਹੋ ਕੇ ਪ੍ਰਦਰਸ਼ਨ ਕਰਕੇ ਇੱਕ ਮੈਮੋਰੰਡਮ ਦੇ ਰੂਪ ਦੇ ਅੰਦਰ ਮਿਲ ਵੱਲ ਨੂੰ ਮਾਰਚ ਕਰਨ ਲੱਗੇ ਆ ਕਿ ਠੀਕ ਹੈ ਅਸੀਂ ਜਾਵਾਂਗੇ, ਆਵੇ ਕੋਈ ਅਧਿਕਾਰੀ ਸਾਡੀ ਗੱਲ ਸੁਣੇ ਤੇ ਅਸੀਂ ਆਪੋ ਆਪਣੇ ਘਰਾਂ ਨੂੰ ਜਾਈਏ।
ਠੀਕ ਹੈ,
ਲੇਕਿਨ ਸਿੰਬੋਲਿਕ ਹੁੰਦਾ, ਕਿਉਂਕਿ ਮੈਂ ਤਾਂ ਤਜਰਬੇਕਾਰ ਵਿਅਕਤੀ ਹਾਂ, ਅੱਗੇ ਵੀ ਕਰਦੇ ਰਹੇ ਹਾਂ, ਬੜੇ ਵਾਰ ਭੋਗਪੁਰ ਦੇ ਪ੍ਰਦਰਸ਼ਨ ਮੈਂ ਤਾਂ ਸੀਐਮ ਸਾਹਿਬ ਦਾ ਘਿਰਾਓ ਕੀਤਾ, ਉਸ ਵੇਲੇ ਨਹੀਂ ਕਿਸੇ ਨੇ ਪਰਚੇ ਦਰਜ ਕੀਤੇ ਕਿਉਂਕਿ ਉਹਨਾਂ ਨੂੰ ਪਤਾ ਸੀ ਇਹਨਾਂ ਦੀ ਗੱਲ ਜਿਹੜੀ ਹੈ ਉਹ ਵਾਜਬ ਹੈ।
ਸਿੰਬੋਲਿਕ ਹੁੰਦਾ ਉਹ। ਹਾਂ। ਹੂੰ ਹੂੰ ਬਾਜਪ।
ਤਿੰਨ ਜ਼ਿਲ੍ਹੇ ਦੇ ਡੀਐਸ ਡੀਸੀ ਸਾਹਿਬ ਬਦਲ ਗਏ, ਕਿਸੇ ਨੇ ਕੋਈ ਪਰਚਾ ਨਹੀਂ ਦਿੱਤਾ।
ਹੂੰ
ਤੀਜਾ ਐਸਐਸਪੀ ਆ ਗਿਆ, ਕਿਸੇ ਨੇ ਪਰਚਾ ਨਹੀਂ ਕੀਤਾ। ਇਹ ਇੱਕ ਸਾਜ਼ਿਸ਼ ਦੇ ਤਹਿਤ ਇੱਕ ਪਲਾਨ ਕੀਤਾ ਬਈ ਕੋਟਲੀ ਨੂੰ ਠੋਕੋ।
ਹੂੰ
ਬਈ ਜੇ ਕੋਟਲੀ ਨੂੰ ਨਾ ਠੋਕਿਆ, ਕਿਉਂਕਿ ਲੋਕ ਹਿੱਤਾਂ ਦੀ ਗੱਲ ਕਰਦਾ, ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਵੀ ਬੋਲਦਾ, ਲੋਕਾਂ ਦੀ ਆਵਾਜ਼ ਬੁਲੰਦ ਕਰਦਾ, ਪੰਜਾਬ ਦੀ ਵਿਧਾਨ ਸਭਾ ਦੇ ਬਾਅਦ ਵੀ ਕਰਦਾ, ਮੀਡੀਆ 'ਚ ਵੀ ਕਰਦਾ, ਔਰ ਲੜਾਈ ਸੜਕਾਂ ਤੇ ਲੜਦਾ।
ਕਿਉਂ ਠੋਕੋ?
ਇਹਦੇ ਇਹਦੇ ਕਹਿਣ ਤੇ ਹਜ਼ਾਰਾਂ ਲੋਕ ਜਿਹੜੇ ਆ ਉਹ ਮਿੰਟ ਦੇ ਵਿੱਚ ਇਕੱਠੇ ਹੋ ਜਾਂਦੇ ਆ। ਇਹ ਕੋਈ ਮੇਰਾ ਨਿੱਜੀ ਇੰਟਰਸਟ ਨਹੀਂ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਿਹੜਾ ਮੁੱਦਾ ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰਦਾ ਤੇ ਫਿਰ ਮੈਂ ਐਮਐਲਏ ਕਾਹਦੇ ਲਈ ਬਣਿਆ ਬਈ?
ਹੂੰ
ਲੋਕਾਂ ਨੇ ਮੈਨੂੰ ਵੋਟਾਂ ਪਾ ਕੇ ਪੰਜਾਹ ਹਜ਼ਾਰ ਮੈਨੂੰ ਐਮਐਲਏ ਬਣਾਇਆ, ਤੇ ਜੇ ਮੈਂ ਆਪਣੇ ਲੋਕਾਂ ਦੇ ਜੀਵਨ ਦੀ ਰਾਖੀ ਨਹੀਂ ਕਰਨੀ ਤਾਂ ਫਿਰ ਮੈਨੂੰ ਅਸਤੀਫਾ ਦੇ ਕੇ ਘਰ ਬੈਠ ਜਾਣਾ ਚਾਹੀਦਾ।
ਹੂੰ
ਸੋ ਜਿਹੜਾ ਇੱਕ ਸਾਜ਼ਿਸ਼ ਦੇ ਤਹਿਤ ਸਾਡੇ ਲੋਕਾਂ ਦੇ ਉੱਤੇ ਪਰਚਾ ਕੀਤਾ, ਔਰ ਉਹਦੇ 'ਚ ਪੰਦਰਾਂ ਬੰਦੇ ਇਦਾਂ ਦੇ ਜਿਨ੍ਹਾਂ ਨੂੰ ਮੈਂ ਹੀ ਨਹੀਂ ਜਾਣਦਾ।
ਜਿਹੜੇ ਦਰਜ ਨੇ ਜਿਨ੍ਹਾਂ ਤੇ ਪਰਚੇ।
ਹਾਂ ਦੇਖੋ, ਹੁਣ ਮੈਂ ਉਹਨਾਂ ਨੂੰ ਜਾਣਦਾ ਤਾਂ ਹੋ ਸਕਦਾ ਜਿਹੜੇ ਕੋਈ ਅੰਦੋਲਨ ਚ ਆਏ ਹੋਣ, ਜਿਹੜੇ ਕੋਈ ਸੜਕ ਤੇ ਬੈਠੇ ਹੋਣ, ਜਾਂ ਜਿਹੜੇ ਕੋਈ ਸਾਨੂੰ, ਹਾਂ ਉਹ ਸਾਨੂੰ ਮੋਰਲੀ ਸਪੋਰਟ ਜ਼ਰੂਰ ਕਰਦੇ ਆ।
ਹੂੰ
ਦੁਕਾਨਦਾਰ ਨੇ, ਸ਼ਹਿਰ ਦੇ ਵੱਡੇ ਵਪਾਰੀ ਨੇ, ਮੈਡੀਕਲ ਸਟੋਰਾਂ ਵਾਲੇ ਆ, ਵੱਡੇ ਵੱਡੇ ਜਿਹੜੇ ਆ ਉਹ ਕਾਰੋਬਾਰੀ ਬੰਦੇ ਆ, ਜਾਣੀ ਕਿ ਤਾਂ ਕਿ ਇਸ ਅੰਦੋਲਨ ਨੂੰ ਕਿਸੇ ਤਰੀਕੇ ਨਾਲ ਦਬਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਸੋ ਮੈਂ ਤਾਂ ਅੱਜ ਵੀ ਅੱਜ ਵੀ ਮੈਂ ਤਾਂ ਭੋਗਪੁਰ ਜਾ ਰਿਹਾ ਇਸ ਪਰਚਿਆਂ ਦੇ ਖਿਲਾਫ ਔਰ ਸੀਐਨਜੀ ਮਿਲ ਦੇ ਪਰਚਿਆਂ ਦੇ ਜੋ ਸੌਰੀ ਉਹ ਉਹਦੇ ਮਿਲ ਦੇ ਖਿਲਾਫ ਜਿਹੜਾ ਉਹ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ।
ਟਾਰਪੀਡੋ ਕਰਨ ਤੇ।
ਮੈਂ ਤਾਂ ਮੇਰੀ ਤਾਂ ਖੁੱਲ੍ਹਾ ਚੈਲੰਜ ਹੈ ਕਿ ਜੇ ਸਰਕਾਰ ਨੇ ਫੜਨਾ ਮੈਨੂੰ ਫੜ ਲੈ, ਮੈਨੂੰ ਫੜੇ ਸਰਕਾਰ।
ਹੂੰ ਹੂੰ
ਮੇਰੇ ਜਿਹੜੇ ਵਰਕਰ ਨੇ, ਜਿਹੜੇ ਵਿਚਾਰੇ ਜਿਨ੍ਹਾਂ ਦਾ ਕੋਈ ਕਸੂਰ ਹੀ ਨਹੀਂ ਹੈ, ਤੁਸੀਂ ਉਹਨਾਂ ਤੇ ਪਰਚਾ ਕਿਉਂ ਕਰ ਰਹੇ ਹੋ?
ਅੱਛਾ, ਬੀਤੇ ਦਿਨ ਹੀ ਗੱਲ ਹੋਈ ਸੀ, ਆਪਾਂ ਪਹਿਲਾਂ ਵੀ ਇਸ ਤੇ ਚਰਚਾ ਕਰਦੇ ਰਹੇ ਹਾਂ। ਉਸ ਦਿਨ ਤੁਹਾਡੇ ਸਾਥੀ ਚਰਨਜੀਤ ਹੋਣੀ ਸ਼ਾਇਦ ਦੱਸ ਰਹੇ ਸੀ ਕਿ ਉਹ ਮਿੱਲ ਦਾ ਜਿਹੜਾ ਮਿੱਲ 'ਚ ਜਿਹੜਾ ਪਲਾਂਟ ਲਾ ਰਿਹਾ ਵਿਅਕਤੀ ਆ, ਉਹ ਕਹਿੰਦਾ ਮੇਰੇ ਪੈਸੇ ਦਾ ਨੁਕਸਾਨ ਹੋ ਰਿਹਾ, ਕੋਈ ਭਰਪਾਈ ਕਰਦਾ, ਮੈਂ ਆਪਣਾ ਸਮਾਨ ਚੱਕ ਕੇ ਲੈ ਜਾਂਦਾ। ਹੁਣ ਕੰਮ ਉੱਥੇ ਚੱਲੀ ਜਾਂਦਾ, ਉਹ ਜਿੰਨਾ ਕੰਮ ਚੱਲੀ ਜਾਊ ਅਗਲਾ ਕਹੂ ਮੇਰੀ ਉਨੀ ਭਰਪਾਈ ਵੱਧਦੀ ਜਾਂਦੀ ਆ, ਉਨੇ ਪੈਸੇ ਲੱਗਦੇ ਜਾਂਦੇ ਆ। ਹੁਣ ਕੰਮ ਤਾਂ ਇਸ ਕੋਸਟ ਤੇ ਵੀ ਚੱਲੀ ਜਾਂਦਾ ਜਿਹੜਾ ਤੁਸੀਂ ਪਰਚੇ ਦੀ ਗੱਲ ਕੀਤੀ ਆ, ਫਿਰ ਉਹ ਕੰਮ ਰੁਕ ਰੁਕਣਾ ਤਾਂ ਰੁਕਿਆ ਤਾਂ ਹੈ ਨਹੀਂ, ਹੱਲ ਤਾਂ ਨਹੀਂ ਹੋਇਆ। ਹੁਣ ਤਾਂ ਤੁਸੀਂ ਗੱਲ ਕਿੱਥੇ ਕੁ ਰੋਕੀ ਹੋਈ ਆ ਵੀ ਉਹ ਕੰਮ ਐ ਚੱਲਦਾ ਛੱਡ ਦੇਣਾ ਹੁਣ, ਜਾਂ ਉਸ ਕੰਮ ਨੂੰ ਪੂਰਨ ਤੌਰ ਤੇ ਬੰਦ ਕਰਾਉਣ ਵੱਲ ਵਧਣਾ, ਜਾਂ ਕੀ ਚਰਚਾ ਕੀ ਆ,
ਦੇਖੋ, ਪੂਰਨ ਤੌਰ ਦੇ ਉੱਤੇ ਕੰਮ ਬੰਦ ਕਰਵਾਉਣਾ, ਅੱਜ ਲਾਸਟ ਜਿਹੜਾ ਮਾਰਚ ਕਰਨ ਤੋਂ ਬਾਅਦ ਇੱਕ ਲਾਸਟ ਜਿਹੜਾ ਵਾਰਨਿੰਗ ਦੇਣੀ, ਕਿਉਂਕਿ ਅਸੀਂ ਵੀ ਮਾਨਯੋਗ ਹਾਈ ਕੋਰਟ ਦੇ ਅੰਦਰ ਪੀ I L ਪਾਈ ਹੈ, ਉਹਦੇ ਉੱਤੇ ਮਾਨਯੋਗ ਹਾਈ ਕੋਰਟ ਨੇ ਜਿਹੜਾ ਡਾਇਰੈਕਸ਼ਨ ਦਿੱਤਾ, ਪੰਜਾਬ ਸਰਕਾਰ ਨੂੰ ਨੋਟਿਸ ਆਫ ਮੋਸ਼ਨ ਆਇਆ ਕਿ ਇਹ ਦੱਸੋ ਵੀ ਇਹ ਮਿੱਲ ਦਾ ਖੇਤਰ ਜਿਹੜਾ ਇਹ ਦਿਹਾਤੀ ਖੇਤਰ ਤੋਂ ਕਿੰਨਾ ਦੂਰ ਹੈ ਜਿੱਥੇ ਪਲਾਂਟ ਲੱਗ ਰਿਹਾ, ਉਹ ਰੂਲ ਰੈਜੂਲੇਸ਼ਨ ਨੂੰ ਫਾਲ ਹੀ ਨਹੀਂ ਕਰਦੇ ਤੇ ਅਸੀਂ ਉਹਨਾਂ ਦਾ ਖਜ਼ਾਨਾ ਕਾਹਦਾ ਭਰਨਾ?
ਕਦੋਂ ਤੱਕ? ਹੂੰ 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 ਹੂੰ
ਤੁਸੀਂ ਦੇਖ ਲਿਓ, ਤੁਹਾਡੇ ਸਾਹਮਣੇ ਫੈਸਲਾ ਆ ਜਾਣਾ।
ਹੂੰ
ਲੇਕਿਨ ਜੇ ਤੁਸੀਂ ਹੁਣ ਉਹਨਾਂ ਦੇ ਨਾਲ ਰਲ ਕੇ ਉਹਨਾਂ ਦਾ ਕੰਮ ਮੁਕੰਮਲ ਹੀ ਕਰਨ ਕਰਾਉਣ ਤੇ ਤੁਲੇ ਹੋਏ ਆ ਤਾਂ ਫਿਰ ਕੋਈ ਗੱਲ ਨਹੀਂ।
ਹਾਂ ਹੂੰ
ਇਹ ਇਹ ਕਿਹੜਾ ਵੀ ਕੋਈ ਰਾਤੋਂ ਰਾਤ ਹੀ ਕਿਤੇ ਕੋਈ ਕਹਾਣੀ ਜਿਹੜੀ ਬਣ ਜਾਣੀ ਹੈ।
ਹੂੰ
ਆਉਣਾ ਇਲੈਕਸ਼ਨ ਆਉਣੀ ਹੈ, ਬੋਰਡ ਆਫ ਡਾਇਰੈਕਟਰ ਦੀ ਬਣ ਗਈ, ਬੋਰਡ ਆਫ ਡਾਇਰੈਕਟਰ ਬਣਾਉਣੀ ਹੈ, ਨਾਲ ਹੀ ਸਮਝੌਤਾ ਰੱਦ ਕਰ ਦੇਣਾ।
ਹੂੰ ਹੂੰ ਹੂੰ
ਸਾਲ ਖੰਡ ਹੋਰ ਰਹਿ ਗਿਆ, ਸਰਕਾਰ ਆਉਣੀ ਆ, ਸਮਝੌਤੇ ਰੱਦ ਕਰਾਂਗੇ। ਸੋ ਮੇਰਾ ਮਤਲਬ ਹੈ ਕਿ
ਠੀਕ ਹੈ। ਸਮਝੌਤੇ ਸੱਚੀਓ ਰੱਦ ਹੋਣਗੇ ਜਾਂ ਫਿਰ ਆਪ ਪੈ ਕੇ ਫਿਰ ਵਿੱਚ ਸਮਝੌਤੇ ਸਿਰੇ ਲੱਗ ਜਾਣਗੇ ਵੀ ਭਾਈ ਲੈ ਹੁਣ ਆਪਾਂ ਭਾਗੀਦਾਰ ਆ, ਹੁਣ ਜਿੱਦਾਂ ਮਰਜ਼ੀ ਚਲਾਓ?
ਜਿਹੜਾ ਵਿਅਕਤੀ ਆਵਾਜ਼ ਦੇ ਦਿਲ ਦੀ ਆਵਾਜ਼ ਤੇ ਲੋਕਾਂ ਲਈ ਲੜਦਾ ਹੋਵੇ ਉਹ ਫਿਰ ਕਦੇ ਝੁਕਦਾ ਨਹੀਂ।
ਹੂੰ
ਜੇ ਵਿਅਕਤੀ
ਪਰ ਲੋਕਾਂ ਨੂੰ ਵੇਚ ਵੀ ਜਾਂਦੇ ਨੇ, ਲੋਕਾਂ ਦਾ ਵਿਸ਼ਵਾਸ ਵੇਚਦੇ ਲੀਡਰ ਆਪਾਂ ਹਜ਼ਾਰੇ ਦੇਖੇ ਨੇ ਅੱਜ ਤੋਂ ਪਹਿਲਾਂ।
ਬਿਲਕੁਲ ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ, ਲੇਕਿਨ ਮੈਂ ਚਾਲੀ ਸਾਲ ਲੋਕਾਂ ਦੇ ਲਈ ਲੜਿਆ, ਇੱਕ ਗਰੀਬੀ ਜ਼ਮੀਨ ਪੱਧਰ ਤੋਂ ਉੱਠ ਕੇ ਇੱਥੇ ਤੱਕ ਪਹੁੰਚਿਆ, ਆਪਣੀ ਤਨਖਾਹ ਤੇ ਹੋਰ ਮਾੜੇ ਮੋਟੇ ਗੁਜ਼ਾਰੇ ਨਾਲ ਆਪਣਾ ਜ਼ਿੰਦਗੀ ਦਾ ਗੁਜ਼ਾਰਾ ਕਰ ਰਿਹਾ।
ਹੂੰ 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 ਹੂੰ
ਜੇ ਮੇਰੀ ਇਹ ਔਕਾਤ ਹੁੰਦੀ, ਜੇ ਮੇਰਾ ਇਹ ਕਦੇ ਮਨ ਹੁੰਦਾ ਤਾਂ ਜ਼ਿੰਦਗੀ ਦੇ ਅੰਦਰ ਲੜਦਿਆਂ ਪਾਰਟੀਆਂ 'ਚ ਬੜੀਆਂ ਆਫਰਾਂ ਆਉਂਦੀਆਂ ਰਹਿੰਦੀਆਂ ਹੁੰਦੀਆਂ ਸੀ, ਲੇਕਿਨ ਡੋਲਿਆ ਨਹੀਂ।
ਹੂੰ ਹੂੰ
ਆਪਣੇ ਬੱਚਿਆਂ ਦੀ, ਘਰ ਦੀ, ਪਰਿਵਾਰ ਦੀ ਕਦੇ ਪਰਵਾਹ ਨਹੀਂ ਕੀਤੀ। ਗੁਰੂਆਂ ਦੇ ਸਿਧਾਂਤਾਂ ਤੇ ਜੇ ਅਸੀਂ ਉਹਨਾਂ ਰਹਿਬਰਾਂ ਦੀ ਬਦੌਲਤ ਜ਼ਿੰਦਗੀ ਦਾ ਤੁਹਾਨੂੰ ਇਹ ਚੰਗਾ ਇਨਸਾਨੀ ਜਾਮਾ ਮਿਲਿਆ, ਤੇ ਜੇ ਗੁਰੂ ਘਰ ਜਾਣਾ, ਮੱਥਾ ਟੇਕਣਾ ਤੇ ਬੋਲਣਾ ਝੂਠ ਹੈ, ਕਰਨੇ ਪਾਪ ਹੈ, ਫਿਰ ਮੈਨੂੰ ਉੱਥੇ ਜਾਣ ਦਾ ਵੀ ਕੋਈ ਫਾਇਦਾ ਨਹੀਂ ਹੈ। ਸੋ ਮੈਂ ਮੈਂ ਕਹਿਣਾ ਚਾਹੁੰਦਾ ਕਿ ਜ਼ਿੰਦਗੀ ਚਲੀ ਜਾਏ ਲੇਕਿਨ C N G ਦਾ ਪਲਾਂਟ ਲੱਗਣ ਨਹੀਂ ਦੇਣਾ।
ਜੀ, ਅੰਤ ਚ ਹਾਂ ਹੂੰ
ਗੈਰ ਸੰਵਿਧਾਨਕ ਤਰੀਕੇ ਵੀ ਅਪਣਾਉਣੇ ਪਏ ਤਾਂ ਜ਼ਰੂਰ ਅਪਣਾਵਾਂਗਾ। ਸਮਾਜ ਦੇ ਲਈ, ਲੋਕਾਂ ਦੇ ਲਈ ਖੜਾ ਹੋਵਾਂਗਾ, ਮਰਾਂਗਾ, ਸ਼ਹਾਦਤ ਦੇ ਦਿਆਂਗਾ, ਪਰ ਪਿੱਛੇ ਨਹੀਂ ਹਟਾਂਗਾ।
ਹੂੰ ਇਹ ਵੱਡੀ ਗੱਲ ਕਹਿ ਰਹੇ ਹੋ, ਪਰ ਅੰਤ 'ਚ ਇਹ ਜ਼ਰੂਰ ਦੱਸ ਦਿਓ ਕਿ ਇਸ ਪਲਾਂਟ ਨੂੰ ਲੈ ਕੇ ਤੁਹਾਡੇ ਤੱਕ ਕਿੰਨੇ ਕੁ ਉਹਨਾਂ ਲੋਕਾਂ ਨੇ ਪਹੁੰਚ ਕੀਤੀ ਹੈ ਜਿਹੜੇ ਚਾਹੁੰਦੇ ਨੇ ਕਿ ਪਲਾਂਟ ਲੱਗ ਜੇ?
ਜਿਹੜੇ ਪਲਾਂਟ ਦੇ ਖਿਲਾਫ ਨੇ ਉਹ ਲੋਕ ਹੀ ਮੇਰੇ ਕੋਲ ਆਉਂਦੇ ਨੇ, ਜਿਹੜੇ ਕਹਿੰਦੇ ਉਹ ਤਾਂ ਉਹਨਾਂ ਦੀ ਹਿੰਮਤ ਹੀ ਨਹੀਂ ਮੇਰੇ ਕੋਲ ਪਹੁੰਚਣ ਦੀ।
ਹਾਂ ਹਾਂ ਤੇ ਜਿਹੜੇ ਲਵਾਉਣਾ ਚਾਹੁੰਦੇ ਨੇ ਉਹ ਹੂੰ
ਉਹਨਾਂ ਨੂੰ ਪਤਾ ਕਿ ਮੂਹਰੇ ਕਿਸ ਤਰੀਕੇ ਦਾ ਵਿਅਕਤੀ ਹੈ, ਲੋਕਾਂ ਦੀ ਲੜਾਈ ਲੜਦਾ, ਲੋਕ ਹਿੱਤਾਂ ਦੀ ਗੱਲ ਕਰਦਾ।
ਹੂੰ ਹੂੰ
ਮੇਰੇ ਤੱਕ ਕੋਈ ਬੰਦਾ ਪਹੁੰਚ ਨਾ ਮੇਰੇ ਤੱਕ ਕਦੀ ਕੋਈ ਆਇਆ, ਨਾ ਮੇਰੇ ਤੱਕ ਕਦੇ ਕੋਈ ਪਹੁੰਚ ਕਰ ਸਕਦਾ।
ਹੂੰ
ਮੇਰੇ ਤੱਕ ਤਾਂ ਉਹ ਲੋਕ ਆਉਂਦੇ ਆ ਜਿਨ੍ਹਾਂ ਦੇ ਰੋਜ਼ ਘਰਾਂ ਦੇ ਵਿੱਚ ਚਾਰ ਚਾਰ ਕਿਲੋ ਸਵਾਹ ਡਿੱਗਦੀ ਆ, ਜਿਨ੍ਹਾਂ ਦੇ ਬੱਚੇ ਸਕੂਲ ਜਾਂਦੇ ਆ ਚਿੱਟੀ ਵਰਦੀ ਪਾ ਕੇ।
ਹੂੰ
ਤੁਸੀਂ ਮੇਰੇ ਨਾਲ ਆਓ, ਮੈਂ ਤੁਹਾਡੇ ਤੁਹਾਡਾ ਵੀਡੀਓ ਸ਼ੂਟ ਕਰਾਵਾਂਗਾ।
ਹੂੰ
ਉਹਨਾਂ ਦੀ ਸਕੂਲ ਤੱਕ ਜਾਂਦੇ ਆ ਵਰਦੀ ਖਰਾਬ ਹੋ ਜਾਂਦੀ ਹੈ, ਅੱਖਾਂ ਅੰਧੀਆਂ ਹੋ ਰਹੀਆਂ, ਕੈਂਸਰ ਦੇ ਪੇਸ਼ੈਂਟ ਬਣ ਰਹੇ ਆ।
ਅੱਛਾ, ਇਹ ਹਾਲ ਹੈ। ਹੂੰ
ਤਾਂ ਫਿਰ ਕੀ ਮੈਂ ਉਹਨਾਂ ਲੋਕਾਂ ਦੇ ਲਈ ਲੜਾਈ ਨਾ ਲੜਾਂ?
ਹੂੰ
ਇਸ ਕਰਕੇ ਇੱਕ ਬਹੁਤ ਵੱਡਾ ਲੋਕ ਮੁੱਦਾ ਆ, ਇਹ ਕੋਈ ਛੋਟੀ ਗੱਲ ਨਹੀਂ ਹੈ।
ਹੂੰ
ਦੇਖੋ, M L A, M P ਬਣਨਾ, ਦੁਨੀਆ ਆਉਂਦੀ ਜਾਂਦੀ ਰਹਿੰਦੀ ਹੈ।
ਐਮਪੀ ਐਮਐਲਏ ਬਣ ਕੇ ਕੋਈ ਕਿਤੇ ਖੁਦਾ ਥੋੜੀ ਬਣ ਜਾਂਦਾ।
ਹੂੰ
ਲੋਕਾਂ ਦੀ ਗੱਲ ਲੋਕਾਂ ਦੀ ਕਚਹਿਰੀ 'ਚ ਕਰਨ ਵਾਲਾ ਵਿਅਕਤੀ ਜਿਉਂਦਾ ਰਹਿੰਦਾ।
ਜੀ।
ਆਉਣ ਵਾਲੀਆਂ ਨਸਲਾਂ ਜਿਹੜੀਆਂ ਨਾ, ਉਹ ਇਤਿਹਾਸ ਦੁਹਰਾਉਂਦੀਆਂ ਨੇ। ਮੈਂ ਇੱਕ ਇਤਿਹਾਸ ਦਾ ਪੰਨਾ ਲਿਖਿਆ, ਕੋਈ ਇਤਿਹਾਸ ਫੋਲੇਗਾ ਆਦਮਪੁਰ ਦਾ, ਕੌਣ ਵਿਧਾਇਕ ਸੀ, ਕੌਣ ਵਿਧਾਇਕ ਸੀ, ਤਾਂ ਮੇਰਾ ਇਤਿਹਾਸ ਉਹ ਸੁਨਹਿਰੀ ਅੱਖਰਾਂ ਦੇ ਨਾਲ ਲੋਕ ਲਿਖ ਰਹੇ ਨੇ ਕਿ ਲੜ ਰਿਹਾ ਵਿਅਕਤੀ, ਲੜਾਂਗਾ, ਮੇਰੀ ਆਤਮਾ, ਮੇਰਾ ਦਿਲ, ਮੇਰੀ ਆਤਮਾ ਮੈਨੂੰ ਆਵਾਜ਼ ਦਿੰਦੀ ਹੈ ਕਿ ਤੁਰਿਆ ਚੱਲ, ਤੁਰਿਆ ਚੱਲ, ਆਪਣੀ ਮੰਜ਼ਿਲ ਦੇ ਵੱਲ ਸੰਘਰਸ਼ ਕਰਦਾ ਤੁਰਿਆ ਚੱਲ।
ਜੀ। ਹਾਂ। ਹੂੰ
ਇਸ ਮਕਸਦ ਨੂੰ ਲੈ ਕੇ ਤੁਰ ਰਿਹਾ।
ਅੰਤ 'ਚ ਤੇਜ਼ੀ ਦੇ ਨਾਲ ਇਹ ਗੱਲ ਦੱਸ ਦਿਓ ਤੁਸੀਂ ਸਾਡੇ ਜਿੰਨੇ ਵੀ ਸਰੋਤੇ ਤੁਹਾਨੂੰ ਵੇਖ ਰਹੇ ਨੇ ਕਿ ਤੁਸੀਂ ਹੁਣ ਇਹ ਜੋ ਸਾਰਾ ਕੁਝ ਵਾਪਰਿਆ, ਜੋ ਰਾਜਨੀਤੀ ਦਾ ਇਹ ਤੁਸੀਂ ਦੱਸ ਰਹੇ ਹੋ ਹੋਈ ਹੈ, ਇਹ ਜਿਹੜੀ ਪਰਚਿਆਂ ਦੀ ਪੋਲਿਟਿਕਸ ਹੈ, ਇਸ ਤੇ ਤੁਸੀਂ ਕੀ ਆਪਣਾ ਸਟਾਂਸ ਰੱਖਦੇ ਹੋ, ਕੀ ਤੁਸੀਂ ਇਸ ਤੇ ਸੋਚਦੇ ਹੋ, ਇਹ ਜਿਹੜੀ ਪੋਲਿਟਿਕਸ ਪਰਚਿਆਂ ਨਾਲ ਅੱਗੇ ਤੁਰਦੀ ਹੈ?
ਦੇਖੋ, ਦਬਾਉਣ ਦੀ ਕੋਸ਼ਿਸ਼ ਹੈ, ਕਿਉਂਕਿ ਹੁਣ ਅੰਦੋਲਨ ਸਿਖਰ ਤੇ ਚਲੇ ਗਿਆ, ਮਾਮਲੇ ਵੱਡੀਆਂ ਵੱਡੀਆਂ ਕੋਰਟਾਂ ਦੇ ਵਿੱਚ ਚਲੇ ਗਏ ਵੀ ਕਿਸੇ ਤਰੀਕੇ ਦੇ ਨਾਲ ਇਹਨਾਂ ਨੂੰ ਦਬਾ ਲਿਆ ਜਾਵੇ।
ਹੂੰ ਹੂੰ ਹੂੰ
ਤੇ ਪਰਚੇ ਤਾਂ ਫਿਰ ਜੇਲ੍ਹਾਂ ਲੀਡਰਾਂ ਲਈ ਬਣੀਆਂ, ਲੋਕਾਂ ਲਈ ਬਣੀਆਂ, ਅਜਿਹੀ ਕੋਈ ਗੱਲ ਨਹੀਂ, ਕੋਈ ਐਸਾ ਉਹ ਮਾੜਾ ਕਰਮ ਤਾਂ ਕੋਈ ਕਰ ਨਹੀਂ ਕੀਤਾ ਨਹੀਂ, ਕੋਈ ਨਸ਼ੇ ਤਾਂ ਵੇਚਦੇ ਨਹੀਂ, ਕੋਈ ਜ਼ਮੀਨਾਂ ਤੇ ਤਾਂ ਕਬਜ਼ੇ ਕਰ ਨਹੀਂ ਰਹੇ, ਕਿਸੇ ਦੇ ਕੋਈ ਮਰਡਰ ਤਾਂ ਕਰ ਨਹੀਂ ਰਹੇ, ਕੋਈ ਗੈਂਗਸਟਰਬਾਜ਼ 'ਚ ਤਾਂ ਹਿੱਸੇਦਾਰੀ ਹੈ ਨਹੀਂ।
ਹੂੰ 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 ਹੂੰ
ਤੇ ਜੇ ਤੁਹਾਡਾ ਦਾਮਨ ਪਾਕ ਤੇ ਪਵਿੱਤਰ ਹੈ ਤਾਂ ਤੁਸੀਂ ਲੋਕਾਂ ਲਈ ਲੜੋ, ਜਿਹੜੀ ਲੋਕਾਂ ਦੀ ਆਵਾਜ਼ ਹੈ, ਲੋਕਾਂ ਨੇ ਤੁਹਾਨੂੰ ਜਿਤਾਇਆ।
ਹੂੰ ਹੂੰ
ਤੇ ਮੈਂ ਤਾਂ ਪਹਿਲਾਂ ਵੀ ਕਿਹਾ ਕਿ ਜੇ ਲੋਕਾਂ ਨੇ ਜਿਤਾਇਆ ਤਾਂ ਮੇਰੀ ਡਿਊਟੀ ਆ ਲੋਕਾਂ ਦੇ ਲਈ ਲੜਨਾ।
ਜੀ, ਬਹੁਤ ਬਹੁਤ ਧੰਨਵਾਦ। ਸੋ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਲੋਕਾਂ ਦੇ ਲਈ ਇਸੇ ਤਰ੍ਹਾਂ ਲੜਦੇ ਰਹੋ ਤੇ ਇਸੇ ਆਸ ਦੇ ਨਾਲ ਤੁਹਾਡੇ ਤੋਂ ਅਲਵਿਦਾ ਚਾਹਾਂਗੇ।
ਸ਼ੁਕਰੀਆ।
ਸੋ ਜੁੜੇ ਰਹੋ Punjabi Radio ਤੇ Punjabi ਟੀਵੀ ਯੂਐਸਏ ਦੇ ਨਾਲ। ਗੱਲਬਾਤ ਤੁਸੀਂ ਸਾਰੇ ਸੁਣੀ ਹੈ, ਤੁਹਾਡਾ ਕੀ ਵਿਚਾਰ ਹੈ ਜ਼ਰੂਰ ਸਾਂਝਾ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ।